ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਵਕਤ ਅਸੀਂ ਬਠਿੰਡਾ ਦੇ ਬੀਬੀ ਵਾਲਾ ਚੌਂਕ ਦੇ ਵਿੱਚ ਹਾਂ। ਇੱਧਰ ਜਿਹੜੀ ਸੜਕ ਦੇਖ ਰਹੇ ਹੋ, ਇਹ ਸ਼ਹਿਰ ਵੱਲ ਨੂੰ ਜਾ ਰਹੀ ਹੈ। ਆਹ ਦੇਖੋ, ਗੱਡੀਆਂ ਆ ਰਹੀਆਂ ਨੇ ਕਿਸਾਨ ਯੂਨੀਅਨ ਦੀਆਂ, ਸਪੀਕਰ ਲੱਗੇ ਨੇ, ਲਗਾਤਾਰ ਆ ਰਹੇ ਨੇ। ਤੇ ਇੱਧਰ ਪੁਲ ਦੇ ਥੱਲੇ ਜਾਈਏ ਤਾਂ ਇਹ ਮਲੋਟ ਵੱਲ ਨੂੰ ਜਾਂਦਾ ਤੇ ਘੁੰਮਦੇ ਘੁੰਮਦੇ ਇਹ ਸੜਕ ਜਿਹੜੀ ਹੈ ਬੀਬੀ ਵਾਲਾ ਗੋਬਿੰਦਪੁਰਾ ਲਿੰਕ ਰੋਡ ਪਿੰਡਾਂ ਨੂੰ ਸੜਕ ਜਾਂਦੀ ਹੈ ਤੇ ਇਹ ਚੰਡੀਗੜ੍ਹ ਨੂੰ ਸੜਕ ਜਾਂਦੀ ਹੈ। ਸੋ ਇਸ ਗੱਲਬਾਤ ਨੂੰ ਲਗਾਤਾਰ ਸ਼ੇਅਰ ਕਰੀ ਚੱਲੋ। ਨਾਲ ਦੀ ਨਾਲ ਤੁਹਾਨੂੰ ਕਾਰਨ ਦੱਸਦੇ ਹਾਂ ਕਿ ਕਿਸਾਨ ਇੱਥੇ ਕਿਉਂ ਜੁੜਨ ਲੱਗ ਪਏ ਨੇ, ਕਿਉਂ ਇਹੋ ਜਿਹੀਆਂ ਮੰਗਾਂ ਆ ਗਈਆਂ, ਕੀ ਕਾਰਨ ਨੇ। ਸੋ ਇਸ ਗੱਲਬਾਤ ਦੇ ਲਈ ਸਾਡੇ ਨਾਲ ਕਿਸਾਨ ਆਗੂ ਵੀ ਜੁੜਨਗੇ। ਪਹਿਲਾਂ ਤੁਹਾਨੂੰ ਕੁਝ ਮੌਕੇ ਦੇ ਹਾਲਾਤ ਦਿਖਾ ਦਿਆਂ। ਕਿਸਾਨ ਇੱਥੇ ਬਜ਼ੁਰਗ ਪਹੁੰਚ ਚੁੱਕੇ ਨੇ, ਕੀ ਕਾਰਨ ਹੈ, ਇਹ ਸਾਰੀ ਗੱਲਬਾਤ ਜਿਹੜੀ ਹੈ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇੱਕ ਵਾਰੀ। ਸੋ ਤੁਹਾਨੂੰ ਕੁਝ ਬਠਿੰਡੇ ਦੇ ਸਥਿਤੀਆਂ ਦਿਖਾ ਦਈਏ ਕਿ ਇਹ ਸੜਕ ਜਿਹੜੀ ਹੈ ਇੱਧਰ ਨੂੰ ਪੁਲ ਉੱਪਰ ਹੈ, ਪੁਲ ਉੱਪਰੋਂ ਸਿੱਧਾ ਇੱਧਰ ਦੇਖ ਰਹੇ ਹੋ ਤਾਂ ਚੰਡੀਗੜ੍ਹ ਵਾਲਾ ਪਾਸਾ, ਇੱਧਰ ਪਿੰਡ ਬੀਬੀ ਵਾਲਾ ਤੇ ਗਾਂਹ ਸਮਝ ਲਓ ਆਈਟੀਬੀਪੀ ਦੀ ਛਾਉਣੀ ਹੈ, ਫੌਜੀ ਛਾਉਣੀ ਹੈ ਤੇ ਬੜਾ ਅਹਿਮ ਚੌਂਕ ਹੈ ਇਹ। ਤੇ ਇੱਧਰ ਸਾਹਮਣੇ ਦੇਖ ਰਹੇ ਹੋ ਤਾਂ ਇਹ ਮਲੋਟ ਵਾਲੇ ਪਾਸੇ ਤੋਂ ਟ੍ਰੈਫਿਕ ਆ ਰਿਹਾ, ਜਿਹੜਾ ਹੇਠੋਂ ਦੀ ਲੰਘਣਾ, ਸ਼ਹਿਰ ਦੇ ਅੰਦਰ ਦੀ ਵੜਨਾ ਤੇ ਉੱਪਰ ਬਾਈਪਾਸ ਲੰਘ ਜਾਂਦਾ। ਸੋ ਇਸ ਵੀਡੀਓ ਨੂੰ ਸ਼ੇਅਰ ਕਰਦੇ ਚੱਲੋ, ਜੁੜਦੇ ਚੱਲੋ ਸਾਡੇ ਨਾਲ। ਤੁਹਾਨੂੰ ਅੱਜ ਦੀਆਂ ਕੁਝ ਅਹਿਮ ਜਿਹੜੀ ਜਾਣਕਾਰੀ ਤੁਹਾਨੂੰ ਦੇਣ ਲੱਗੇ ਆ। ਕਿਸਾਨ ਸਾਡੇ ਨਾਲ ਨੇ ਤੇ ਉਹਨਾਂ ਦੇ ਨਾਲ ਗੱਲ ਫਰਮਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਮੇਰਾ ਨਾਮ ਅਮਰਜੀਤ ਹਣੀ, ਬੀਕੇ ਡਕੌਂਦਾ ਧਨੇਰ ਦੇ ਆਗੂ ਜੀ।
ਜੀ? ਕਿਵੇਂ ਅੱਜ ਕਿਵੇਂ ਇੱਥੇ ਤੁਸੀਂ ਇਕੱਠੇ ਹੋਣੇ ਸ਼ੁਰੂ ਹੋ ਗਏ?
ਅੱਜ ਜੀ ਸਾਡਾ ਸੰਯੁਕਤ ਮੋਰਚੇ ਦਾ ਜੋ ਫੈਸਲਾ ਕੀਤਾ ਦਿੱਲੀ ਅੰਦੋਲਨ ਵੇਲੇ ਜਿਹੜੀ ਮਹਾਪੰਚਾਇਤ ਕਰਕੇ ਆਇਆ, ਉਹ 'ਚ ਫੈਸਲਾ ਕੀਤਾ ਕਿ ਜਿਹੜੀ ਬੀਜੇਪੀ ਆ ਉਸ ਦੇ ਜਿਹੜੀ ਸੱਟ ਮਾਰਨੀ ਆ ਸਿਆਸੀ ਤੌਰ ਤੇ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਮੰਨੀਆਂ ਨਹੀਂ, ਉਹ 'ਚ ਐਲਾਨ ਕੀਤਾ ਕਿ ਜਿੱਥੇ ਵੀ ਬੀਜੇਪੀ ਬੀਜੇਪੀ ਦੇ ਭਾਈਵਾਲ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਊਗਾ ਤੇ ਉਹਨਾਂ ਨੂੰ ਸਵਾਲ ਕੀਤੇ ਜਾਣਗੇ ਕਿ ਜਿਹੜੀਆਂ ਪਿਛਲੀਆਂ ਮੰਗਾਂ ਰਹਿੰਦੀਆਂ ਉਹਨਾਂ ਦਾ ਕੀ ਕੀਤਾ ਤੇ ਹੁਣ ਜਿਹੜਾ ਕਿਸਾਨਾਂ ਤੇ ਅੰਨ੍ਹੇਵਾਹ ਲਾਠੀਚਾਰਜ ਕੀਤਾ, ਜਾਣੀ ਕਿ ਗੈਰ ਮਨੁੱਖੀ ਵਤੀਰਾ ਜਿਹੜਾ ਬੀਜੇਪੀ ਸਰਕਾਰ ਦਾ ਤੇ ਬੀਜੇਪੀ ਦਾ ਰਿਹਾ, ਉਹਦੇ ਸੰਬੰਧ ਦੇ ਵਿੱਚ ਅੱਜ ਬਠਿੰਡੇ ਸੁਨੀਲ ਜਾਖੜ ਆ ਰਹੇ ਆ। ਇਹਦੇ ਵਿੱਚ ਸੰਯੁਕਤ ਮੋਰਚੇ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਇਸ ਟਾਈਮ ਦੋ ਅਸੀਂ, ਭਾਰਤੀ ਕਿਸਾਨ ਏਕਤਾ ਉਗਰਾਹਾਂ ਤੇ ਬੀਕੇਯੂ ਏਕਤਾ ਧਨੇਰ ਧੜੇਕ ਨੂੰ ਅਸੀਂ ਅੱਜ ਇਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਤੇ ਇਸ ਵਕਤ ਅਸੀਂ ਇਕੱਠੇ ਹੋ ਰਹੇ।
ਕੀ ਤੁਹਾਡੇ ਨਾਲ ਬੀਜੇਪੀ ਦੇ ਆਗੂਆਂ ਨੇ ਕੋਈ ਪਹੁੰਚ ਕੀਤੀ ਹੈ ਵੀ ਆਪਾਂ ਬਹਿ ਕੇ ਗੱਲ ਕਰ ਲਈਏ?
ਨਹੀਂ, ਪਹੁੰਚ ਤਾਂ ਹੁਣ ਗੱਲ ਹੀ ਨਹੀਂ ਰਹੀ। ਜੇ ਪਹਿਲਾਂ ਗੱਲ ਸੀਗੀ, ਚੋਣਾਂ ਤੋਂ ਪਹਿਲਾਂ ਗੱਲ ਕਰਦੇ, ਠੀਕ ਹੈ ਨਾ ਹੀ ਉਹਨਾਂ ਨੇ ਇਹੋ ਜਿਹਾ ਹੈਗਾ ਵੀ ਉਹ ਗੱਲ ਕਰਨ ਵਾਲੇ ਆ, ਉਹ ਤਾਂ ਡੰਡੇ ਦੇ ਜ਼ੋਰ ਤੇ ਤੇ ਆਪਣੀ ਤਾਕਤ ਦਾ ਇਸਤੇਮਾਲ ਕਰਦੇ ਆ। ਅਸੀਂ ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਦੋਨੇ ਜਥੇਬੰਦੀਆਂ ਆਪਦੀ ਗੱਲ ਕਹਾਂਗੇ ਤੇ ਆਪ ਦਾ ਰੋਸ ਪ੍ਰਦਰਸ਼ਨ ਕਰਾਂਗੇ।
ਸੋ Radio Punjab Today ਦੇ ਫੇਸਬੁੱਕ ਪੇਜ ਤੇ ਤੁਸੀਂ ਜੁੜੇ, ਇਸ ਗੱਲਬਾਤ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਕੁਝ ਸਵਾਲਾਤ ਹੋਰ ਵੀ ਹਣੀ ਜੀ ਨਾਲ ਕਰਾਂਗੇ। ਸੋ ਇਸ ਢੰਗ ਦੇ ਨਾਲ ਸੋ ਉਹਨਾਂ ਦੇ ਨਾਲ ਹੋਰ ਆਗੂ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਪ੍ਰੋਗਰਾਮ ਜਿਹੜਾ ਇੱਥੇ ਕੀ ਉਲੀਕਿਆ ਕਿਸਾਨ ਆਗੂਆਂ ਵੱਲੋਂ, ਉਹ ਵੀ ਤੁਹਾਨੂੰ ਗੱਲਬਾਤ ਕਰਾਂਗੇ। ਇਸ ਗੱਲਬਾਤ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਇੱਕ ਵਾਰੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਣੇ ਨਾਲ ਕੁਝ ਆਗੂ ਨੇ, ਆਪਾਂ ਉਹਨਾਂ ਦੇ ਨਾਲ
ਆਉਂਦੀ ਆ ਸਾਡੇ ਪ੍ਰਧਾਨ
ਕੋਈ ਨਹੀਂ ਕੋਈ ਥੋੜਾ ਦੱਸ ਦਿਓ ਕੀ ਤੇ ਉਹ ਵੀ ਗੱਲਬਾਤ ਕਰਦੇ ਆ। ਸੋ ਤੁਸੀਂ ਪੇਜ ਮਾਰ ਦਿਓ, ਰੇਡੀਓ ਪੰਜਾਬ ਦੇ ਪੇਜ ਮਾਰਦੇ ਹੋਣੇ ਹੈਗਾ ਨਾ ਤੇਰੇ ਕੋਲ।
ਹੈ ਹਾਂ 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 ਹੈਗਾ।
ਸੋ ਜੁੜੇ ਰਹੋ Radio Punjab Today ਦੇ ਇਸ ਫੇਸਬੁੱਕ ਪੇਜ ਦੇ ਨਾਲ। ਲਗਾਤਾਰ ਜਿਹੜੀ ਆ ਹਜੇ ਇੱਥੇ ਕਿਸਾਨ ਆਗੂ ਪਹੁੰਚਣੇ ਜਿਹੜੇ ਆ ਸ਼ੁਰੂ ਹੋ ਗਏ ਨੇ। ਗੱਡੀਆਂ ਤੁਸੀਂ ਦੇਖ ਰਹੇ ਹੋ, ਗੱਡੀਆਂ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਆ ਦੂਰ ਦਰਾਡਿਆਂ ਤੋਂ ਗੱਡੀ ਅੱਡੋ ਅੱਡ ਪਿੰਡਾਂ ਦੇ ਵਿੱਚ। ਇਹ ਵੀ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਦੱਸਦੇ ਆ ਕਿ ਕਿਸਾਨਾਂ ਵੱਲੋਂ ਜਿਹੜਾ ਕਿਤੇ ਵੀ ਪੁੱਜਣਾ ਤਾਂ ਤੁਸੀਂ ਪਹੁੰਚ ਸਕਦੇ ਹੋ। ਹੁਣ ਇਹ ਗੱਡੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਕਾਈ ਘੁੰਮਣ ਕਲਾਂ ਮੌੜ ਦੀ ਜਿਹੜੀ ਗੱਡੀ ਆ ਗਈ ਹੈ, ਇੰਤਜ਼ਾਮ ਦੇਖ ਲਓ ਪੱਕੇ ਹੀ ਕੀਤੇ ਹੋਏ ਨੇ, ਪੱਕੇ ਸਪੀਕਰ, ਪੱਕਾ ਪਾਣੀ ਵਾਲਾ ਕੂਲਰ, ਹੋਰ ਸਾਰਾ ਕੁਝ ਜਿਹੜਾ ਇੱਥੇ ਲਾਇਆ ਹੋਇਆ। ਸੋ ਇੱਥੇ ਜਿਹੜਾ ਕੀ ਸਥਿਤੀ ਬਣਦੀ ਹੈ, ਸਥਿਤੀ ਨੂੰ ਤੁਹਾਨੂੰ ਅੱਗੇ ਦੱਸਾਂਗੇ। ਸੁਨੀਲ ਜਾਖੜ ਦਾ ਦੱਸਿਆ ਜਾ ਰਿਹਾ ਕਿ ਇੱਥੇ ਪ੍ਰੋਗਰਾਮ ਹੈ, ਉਹਨਾਂ ਨੇ ਬਠਿੰਡੇ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਆਉਣਾ। ਸੋ ਉਹ ਕੀ ਉਹਨਾਂ ਨਾਲ ਗੱਲਬਾਤ ਕਰਾਂਗੇ, bjp ਦੇ ਆਗੂ ਇੱਥੇ ਆ ਕੇ ਉਹਨਾਂ ਨਾਲ ਕੀ ਗੱਲਬਾਤ ਕਰਦੇ ਆ, ਇਹ ਵੀ ਦੇਖਣ ਵਾਲੀ ਗੱਲ ਹੈ। ਕੀ ਸਥਿਤੀ ਟਕਰਾਓ ਵਾਲੀ ਹੋਏਗੀ ਜਾਂ ਗੱਲਬਾਤ ਨਾਲ ਮਸਲਾ ਨਜਿੱਠਣ ਦੀ ਗੱਲਬਾਤ ਹੋਏਗੀ। ਕਿਸਾਨ ਆਗੂ ਕਾਫੀ ਨਿਰਾਸ਼ ਤੇ ਨਾਰਾਜ਼ ਨਜ਼ਰ ਆਉਂਦੇ ਨੇ। ਆਪਾਂ ਹਣੀ ਜੀ ਨਾਲ ਫੇਰ ਗੱਲਬਾਤ ਅੱਗੇ ਤੋਰਦੇ ਹਾਂ। ਹਣੀ ਜੀ, ਜੇਕਰ ਦੇਖੋ ਹੁਣ ਵੋਟਾਂ ਆ ਗਈਆਂ, ਕੋਡ ਆਫ ਕੰਡਕਟ ਲਾਗੂ, ਆਮ ਤੌਰ ਦੇ ਉੱਤੇ ਕਹਿ ਦਿੰਦੇ ਆ ਕਿ ਕਿਸਾਨਾਂ ਦਾ ਇਸ ਵਕਤ ਜਿਹੜਾ ਕਿਸੇ ਤਰ੍ਹਾਂ ਦਾ ਵੀ ਜਿਹੜਾ ਉਹ ਰੋਸ ਮੁਜ਼ਾਹਰੇ ਜਾਂ ਧਰਨੇ ਨੇ ਉਹ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕਦੇ ਕਿਉਂਕਿ ਸਰਕਾਰ ਤਾਂ ਹੈ ਨਹੀਂ।
ਦੇਖੋ, ਸਾਡਾ ਤਾਂ ਇੱਕੋ ਹੀ ਗੱਲ ਆ ਵੀ ਭਾਵੇਂ ਚੋਣ ਜਾਬਤਾ ਲੱਗ ਗਿਆ, ਅਸੀਂ ਆਪਣੀ ਗੱਲ ਲੋਕਾਂ 'ਚ ਲੈ ਜਾਣੀ ਆ ਤੇ ਹਮੇਸ਼ਾ ਲੋਕਾਂ 'ਚ ਲੈ ਜਾਣੀ ਵੀ ਸਿਆਸੀ ਪਾਰਟੀਆਂ ਤੋਂ ਝਾਕ ਛੱਡ ਕੇ ਲੋਕ ਆਪਣੇ ਜਥੇਬੰਦ ਹੋ ਕੇ ਆਪਣੇ ਮੰਗਾਂ ਮਸਲਿਆਂ ਮੁੱਦੇ ਆ ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ।
ਸੋ ਜਦੋਂ ਹੁਣ ਸਥਿਤੀ ਹੈ ਚੋਣਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਤੱਕ, ਵੋਟਰਾਂ ਤੱਕ ਕੀ ਏਜੰਡਾ ਰਹੂਗਾ ਤੁਹਾਡਾ?
ਦੇਖੋ, ਇਹੀ ਰੱਖਾਂਗੇ ਵੀ ਐਮਐਸਪੀ ਵਾਲੀ ਮੰਗ ਹੈ, ਜਿਹੜੀ ਕਰਜ਼ੇ ਵਾਲੀ ਮੰਗ ਹੈਗੀ ਇਹ ਸਾਰੀਆਂ ਪਾਰਟੀਆਂ ਕਹਿੰਦੀਆਂ ਚੋਣਾਂ ਤੋਂ ਪਹਿਲਾਂ ਕਿ ਲੋਕਾਂ ਦਾ ਅਸੀਂ ਆਹ ਕਰਾਂਗੇ ਕਿ ਜਿਹੜੀ ਡਬਲਯੂ ਟੀ ਓ ਦੇ ਵਿੱਚ ਸੰਸਾਰ ਵਪਾਰ ਸੰਸਥਾ ਤੇ ਭਾਰਤ ਮੈਂਬਰ ਆ, ਇਹ ਚੋਂ ਬਾਹਰ ਆਵੇ ਤਾਂ ਕਿ ਭਾਰਤ ਦੇ ਕਿਸਾਨਾਂ ਦਾ ਕੁਝ ਹੋ ਸਕੇ। ਇਹ ਮੰਗਾਂ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ।
ਸੋ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਥੋੜੀ ਦੇਰ ਬਾਅਦ ਫੇਰ ਤੁਹਾਡੇ ਨਾਲ ਲਾਈਵ ਜੁੜਾਂਗੇ, ਸੋ ਜੁੜੇ ਰਹੋ Radio Punjab Today ਦੇ ਨਾਲ। ਲਓ ਜੀ ਦੋਸਤੋ, ਜਲਦੀ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਅਸੀਂ ਉਸ ਥਾਂ ਲੈ ਕੇ ਜਾਂਦੇ ਹਾਂ ਵੀ ਵੇਖੋ ਇੱਥੇ ਕਿਸਾਨ ਜਿਹੜੇ ਨੇ ਪਹੁੰਚ ਚੁੱਕੇ ਨੇ ਤੇ ਇਹ ਕਿਸਾਨ ਉੱਥੇ ਪਹੁੰਚੇ ਨੇ। ਤੁਹਾਨੂੰ ਦੱਸਦੇ ਹਾਂ ਉੱਥੇ ਜਾ ਕੇ ਸਾਰੀ ਗੱਲਬਾਤ ਤੇ ਸ਼ੇਅਰ ਕਰ ਦਿਓ ਦਵਾ ਦਵ। ਤੇ ਤੁਸੀਂ ਦੇਖੋ ਵੀ ਸਥਿਤੀ ਜਿਹੜੀ ਆ ਉਹ ਕੀ ਆ ਇੱਥੇ ਇਸ ਵਕਤ ਮੌਕੇ ਤੇ। ਸੋ ਇਹ ਸਥਿਤੀ ਤੁਸੀਂ ਦੇਖਣੀ ਹੈ।
ਸੋ ਇੱਥੇ ਜਿਹੜੇ ਆ ਕਿਸਾਨ ਪਹੁੰਚ ਗਏ ਨੇ,
ਭਾਜਪਾ ਤੇ ਆਮ ਪਾਰਟੀ।
ਆ ਪਹੁੰਚ ਗਏ ਨੇ ਸਾਰੇ ਇੱਥੇ। ਸੋ ਤੁਸੀਂ ਆ ਬੈਠੋ ਵੀ ਵੇਖੋ ਇਹ ਕਿਉਂ ਇੱਥੇ ਸਾਰੇ ਪਹੁੰਚੇ ਨੇ। ਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਆਹ ਬੋਰਡ ਲੱਗੇ ਨੇ, ਤੁਹਾਨੂੰ ਦਿਖਾ ਦਈਏ ਕਿ ਇੱਥੇ ਸੁਨੀਲ ਜਾਖੜ ਨੇ ਆਉਣਾ ਸੀ। ਗੱਲਬਾਤ ਨੂੰ ਸ਼ੇਅਰ ਕਰ ਦਿਓ। ਭਾਰੀ ਤਾਦਾਦ ਦੇ ਵਿੱਚ ਜਿਹੜੀ ਆ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਇਸ ਜਗ੍ਹਾ ਦੇ ਉੱਤੇ ਭਾਰੀ ਫੋਰਸ ਜਿਹੜੀ ਹੈ ਤਾਇਨਾਤ ਕਰ ਦਿੱਤੀ ਗਈ ਹੈ। ਇਹ ਉਹ ਜਗ੍ਹਾ ਹੈ ਜਿੱਥੇ ਸੁਨੀਲ ਜਾਖੜ ਨੇ ਅੰਦਰ ਆਉਣਾ। ਸੋ ਤੁਹਾਨੂੰ ਦਿਖਾ ਦਈਏ ਕਿ ਸੁਨੀਲ ਜਾਖੜ ਨੇ ਇੱਥੇ ਇੱਕ ਮੀਟਿੰਗ ਕਰਨੀ ਹੈ, ਜਿਸ ਦੇ ਬੋਰਡ ਲੱਗੇ ਹੋਏ ਨੇ। ਤੇ ਹੋਰ ਜੀ ਡਾਕਟਰ ਸਾਹਿਬ, ਕੀ ਹਾਲ ਹੈ? ਸਤਿ ਸ੍ਰੀ ਅਕਾਲ। ਸੋ ਇਹ ਸਥਿਤੀ ਤੁਹਾਨੂੰ ਦਿਖਾਉਣੇ, ਨਾਲ ਦੀ ਨਾਲ ਕਿਸਾਨ ਆਗੂਆਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਸੁਣਾਉਣੇ ਆ।
ਕਰਕੇ
ਉੱਚੇ।
ਪਹਿਲਾਂ ਤੋੜ ਕੇ ਲਿਆਂਦਾ ਹਰਸਿਮਰਤ ਕੌਰ ਦੇ ਬਾਦਲ ਦੇ ਬਾਪ ਦੇ ਵਿੱਚ ਤਾਂ ਬੈਠੇ ਰਹੇ ਅਸੀਂ। ਉਦੋਂ ਭਾਜਪਾ ਕੌੜੀ ਲੱਗਦੀ ਸੀ, ਉਦੋਂ ਉਦੋਂ ਰੱਖੀ ਰੱਖਦੇ ਗੱਠਜੋੜ ਆਪਦਾ ਕਰ ਲੈਣ ਛੇਤੀ। ਜਿਹੜੀ ਮਾੜੀ ਮੋਟੀ ਬਚਦੀ ਹੈ ਨਾ ਸਾਡੇ, ਇਹ ਤਾਂ ਖਾਸ ਕਰਕੇ ਫਿਰ ਪਿੰਡਾਂ 'ਚ ਆਉਣਾ ਨਾ, ਕਿਸਾਨੀ ਵੋਟ ਕਹਿੰਦੇ ਆ ਨਾ, ਅਕਾਲੀ ਦਲ ਤਾਂ ਕਹਿੰਦਾ ਅਕਾਲੀ ਦਲ ਕੀ ਕਿਸਾਨ ਕੀ, ਕਰ ਲੈਣ ਭਾਜਪਾ ਨਾਲ ਗੱਠਜੋੜ ਲੱਗ ਦੂਗਾ ਪਤਾ।
ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ਅਰੈਸਟ ਵੀ ਕਰ ਸਕਦੇ ਨੇ।
ਜੋ ਮਰਜ਼ੀ ਕਰ ਲੈਣ, ਇਹ ਅਰੈਸਟ ਕਰ ਲੈਣ ਸਾਨੂੰ।
ਸੋ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਕਰ ਦਿਓ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਸਥਿਤੀ ਜਿਹੜੀ ਹੈ।
ਅੱਜ ਪ੍ਰਦਰਸ਼ਨ ਸਾਡਾ ਹੈਗਾ ਕਿਉਂਕਿ ਸਾਨੂੰ ਜਦੋਂ ਪਤਾ ਲੱਗਿਆ ਵੀ ਭਾਜਪਾ ਦਾ ਜਿਹੜਾ
ਸੋ ਜਿਹੜਾ ਇੱਥੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਆਉਣਾ ਤੇ ਕਿਸਾਨ ਆਗੂਆਂ ਨੇ ਦਿੱਲੀ ਦੇ ਵਿੱਚ ਜਿਹੜਾ ਇਹ ਲਿਆ ਸੀਗਾ ਵੀ ਹਰ ਜਗ੍ਹਾ ਦੇ ਉੱਤੇ ਜਿਹੜਾ ਹੈ ਕਿਸਾਨ ਜਿਹੜੇ ਨੇ ਉਹ ਵਿਰੋਧ ਕਰਨਗੇ।
ਫੈਸਲਾ ਕੀਤਾ ਹੋਇਆ ਵੀ ਭਾਜਪਾ ਦਾ
ਸੋ ਵੱਧ ਤੋਂ ਵੱਧ ਇਸ ਨੂੰ ਇੱਕ ਵਾਰੀ ਜੁੜ ਜਾਓ ਇਸ ਕੜੀ ਨੂੰ, ਫਿਰ ਦੇਖਦੇ ਹਾਂ ਕੀ ਸਥਿਤੀ ਹੈ। ਤਣਾਅ ਵਾਲੀ ਸਥਿਤੀ ਜਿਹੜੇ ਇੱਥੇ ਪੈਦਾ ਹੋਈ ਵੀ ਹੈ।
ਨਹੀਂ, ਇੱਥੇ ਕੀ ਲੈਣ ਆਉਂਦੇ ਆ ਫਿਰ ਦਿੱਲੀ ਜਾਣ ਇਹ? ਇਹਨਾਂ ਨੇ ਵੀ ਚੁਣ ਕੇ ਇੱਥੋਂ ਦਿੱਲੀ ਜਾਣਾ ਹੈ, ਇੱਥੋਂ ਲੋਕਾਂ ਦੀ ਆਵਾਜ਼ ਲੈ ਕੇ ਜਾਣ ਦਿੱਲੀ। ਆਹ ਲੋਕਾਂ ਦੀ ਆਵਾਜ਼ ਸੁਣਨ ਆ ਕੇ। ਹਜੇ ਤਾਂ ਤੁਰੰਤ ਸਾਨੂੰ ਪਤਾ ਲੱਗਿਆ, ਹਜੇ ਤਾਂ ਆਉਣਾ, ਹਜੇ ਤਾਂ ਟ੍ਰੇਲਰ ਸ਼ੁਰੂ ਹੈ ਨਾ, ਇਹ ਤਾਂ ਸ਼ੁਰੂਆਤ ਹੋਈ ਹੈ। ਜਦੋਂ ਆਉਣਗੇ ਆਉਂਦਾ ਵਾਲੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਆਉਣਾ ਇਹਨਾਂ ਨੇ, ਲੋਕਾਂ ਤੋਂ ਵੋਟਾਂ ਤਾਂ ਲੋਕਾਂ ਤੋਂ ਲੈਣੀਆਂ ਨਾ ਇਹਨਾਂ।
ਸੋ ਤੁਹਾਨੂੰ
ਭਾਜਪਾ ਨੇ ਹਾਲਤ ਕੀ ਬਣਾਇਆ ਪਿਆ, ਟਿੰਡੀ ਵਾਲੇ ਬੀਜ ਤੇ ਚਾੜਿਆ ਪਿਆ ਦੇਸ਼ ਸਾਰਾ, ਕਿਵੇਂ ਸਿੱਧੀਆਂ ਗੋਲੀਆਂ ਨਾਲ ਸਾਡੇ ਨੌਜਵਾਨ ਸ਼ਹੀਦ ਕਰੀ ਜਾਂਦੇ ਆ ਤੇ ਮੌਜ ਨਾਲ ਹੀ ਇੱਥੇ ਆਪਦੀਆਂ ਰੈਲੀਆਂ ਕਰੀ ਜਾਣ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਗੱਲ ਕਰੀਏ ਜਿਹੜਾ ਕਿ ਤੁਸੀਂ ਦਿੱਲੀ ਜਾਂਦੇ ਹੋ ਤਾਂ ਦਿੱਲੀ 'ਚ ਉਹ ਰੋਕਦੇ ਹੈਗੇ ਆ ਤੇ ਇੱਥੇ ਜਿਹੜਾ ਕਿ ਉਹ ਆ ਰਹੇ ਨੇ ਤੇ ਉਹਨਾਂ ਨੂੰ ਤੁਸੀਂ ਰੋਕ ਰਹੇ ਹੋ।
ਨਹੀਂ, ਇਹ ਇਹਨੂੰ ਕਹਿੰਦੇ ਆਜ਼ਾਦੀ, ਇਹਨੂੰ ਕਹਿੰਦੇ ਜਮਹੂਰੀਅਤ, ਜਿਹੜੀ ਆਪ ਹੀ ਲੀਰੋ ਲੀਰ ਕਰੀ ਜਾਂਦੇ। ਕਿਹੜੀ ਜਮਹੂਰੀਅਤ ਹੈ ਇੱਥੇ? ਜੇ ਅਸੀਂ ਦਿੱਲੀ ਨੂੰ ਮੂੰਹ ਕਰਦੇ ਹਾਂ, ਦਿੱਲੀ ਭਾਜਪਾ ਨਹੀਂ ਜਾਣ ਦਿੰਦੀ। ਜੇ ਅਸੀਂ ਪੰਜਾਬ ਅੰਨੀ ਮੂੰਹ ਕਰਦੇ ਹਾਂ, ਚੰਡੀਗੜ੍ਹ ਅੰਨੀ, ਤਾਂ ਚੰਡੀਗੜ੍ਹ ਦੀ ਉਹ ਸਰਕਾਰ ਪਾਸੇ ਹੋ ਕੇ ਡਿਊਟੀ ਤੇ ਸਿੱਟ ਦਿੰਦੀ ਹੈ ਵੀ ਇਹ ਨਹੀਂ ਬਣਨ ਦਿੰਦੇ। ਜੇ ਇੱਥੇ ਹੁਣ ਅਸੀਂ ਬਠਿੰਡੇ ਜ਼ਿਲ੍ਹੇ 'ਚ ਆਏ ਹਾਂ, ਜੇ ਇੱਥੇ ਵੀ ਨਹੀਂ ਸਾਨੂੰ ਪ੍ਰਦਰਸ਼ਨ ਕੀਤਾ ਜਾ ਰਿਹਾ, ਧਾੜਾਂ ਚੜ੍ਹੀਆਂ ਹੋਈਆਂ ਪੁਲਿਸ ਦੀਆਂ ਸਾਡੇ ਨੌਜਵਾਨ ਮੁੰਡਿਆਂ ਨੂੰ ਸਾਡੇ ਨਾਲ ਹੀ ਟਕਰਾਉਣ ਵਾਸਤੇ, ਉਹਨੂੰ ਨਹੀਂ ਪੁੱਛਦੇ ਵੀ ਤੂੰ ਇੱਥੇ ਲੈਣ ਕੀ ਆਉਣਾ, ਪਹਿਲਾਂ ਉਹਨਾਂ ਦਾ ਮਸਲਾ ਹੱਲ ਕਰ। ਸਾਡੇ ਸਿੱਧੀਆਂ ਗੋਲੀਆਂ ਨਾਲ ਨਿਸ਼ਾਨੇ ਬਣਾ ਕੇ ਸਾਡੇ ਨੌਜਵਾਨ ਸ਼ਹੀਦ ਕੀਤੇ ਜਾ ਰਹੇ ਆ ਤੇ ਇਹ ਮੌਜ ਨਾਲ ਚੋਣ ਜਲਸੇ ਕਰਦੇ ਫਿਰਨ, ਇਹ ਨਹੀਂ ਬਰਦਾਸ਼ਤ ਕਰਨਗੇ ਪੰਜਾਬ ਦੇ ਲੋਕ।
ਹੁਣ ਤਾਂ ਜਿਹੜਾ ਕਿ ਚੋਣ ਜਾਬਤਾ ਵੀ ਲੱਗਿਆ ਸੀਗਾ, ਉਹਦਾ ਵੀ ਤੁਸੀਂ ਉਸ ਤੋਂ ਪਹਿਲਾਂ ਇੰਤਜ਼ਾਰ ਵੀ ਕਰ ਰਹੇ ਸੀਗੇ ਕਿ ਚੋਣ ਜਾਬਤਾ ਲੱਗੂਗਾ ਜਾਂ ਸਾਡਾ ਕੋਈ ਮਸਲਾ ਹੱਲ ਹੋ ਸਕਦਾ ਹੈਗਾ, ਤੇ ਤੁਸੀਂ ਮੀਟਿੰਗਾਂ ਵੀ ਹੋਈਆਂ, ਪਰ ਮਸਲਾ ਕਿੱਥੇ ਅੜ ਗਿਆ?
ਉਹ ਬਸ ਕਰ, ਉਹਦਾ ਕਰਤਾ ਮੈਂ ਕਰਤਾ,
ਸਾਨੂੰ ਚੋਣ ਜਾਬਤਾ ਕੀ ਕਹੂ ਯਾਰ, ਅਸੀਂ ਕਿਹੜਾ ਵੋਟਾਂ ਲੜਨਾ, ਅਸੀਂ ਕਿਹੜਾ ਐਮਪੀ ਉੱਠਣਾ ਹੈ, ਅਸੀਂ ਕਿਹੜਾ ਐਮਐਲਏ ਬਣਨਾ ਹੈ?
ਉਹਦਾ ਕਰਤਾ
ਸਾਡਾ ਤਾਂ ਆਹੀ ਚੋਣ ਜਾਬਤਾ ਹੈ। ਕਿਸੇ ਸ਼ਾਇਰ ਨੇ ਲਿਖਿਆ ਹੋਇਆ ਨਾ ਵੀ ਕਿਸੇ ਦੀ ਤੱਕੜੀ ਕਿਸੇ ਦਾ ਤੀਰ ਕਮਾਨ, ਸਾਡਾ ਤਾਂ ਸਾਡੀ ਅੱਖ ਚੋਂ ਹੰਝੂ ਡਿੱਗਦਾ ਸਾਡਾ ਚੋਣ ਨਿਸ਼ਾਨ, ਸਾਡੀਆਂ ਅੱਖਾਂ ਤੋਂ ਹੰਝੂ ਡਿੱਗਦਾ ਸਾਡਾ ਤਾਂ ਇਹ ਚੋਣ ਨਿਸ਼ਾਨ ਹੈ। ਅਸੀਂ ਚੋਣ ਜਾਬਤੇ ਨੂੰ ਕੋਈ ਫੋੜੇ ਤੇ ਲਾਉਣਾ ਰਗੜ ਕੇ, ਜਿਹੜਾ ਸਾਡੇ ਸਾਨੂੰ ਦਰੜਦਾ ਤੁਰਿਆ ਜਾਂਦਾ, ਇਹਨਾਂ ਵਾਸਤੇ ਖੁੱਲ੍ਹਾ ਚੋਣ ਜਾਬਤਾ, ਸਾਡੇ ਵਾਸਤੇ ਆਪਦੀ ਗੱਲ ਕਰਨ ਵਾਸਤੇ ਵੀ ਸਾਨੂੰ ਆਗਿਆ ਹੈ ਨਹੀਂ।
ਤੇ ਇੱਥੇ ਮਤਲਬ ਕਹਿ ਰਹੇ ਸੀਗੇ ਕਿ ਆਪਣੇ ਜਿਹੜਾ ਕਿ ਪੁਲਿਸ ਵੱਲੋਂ ਜਿਹੜਾ ਕਿ ਧੱਕਾ ਮੁੱਕੀ ਵੀ ਹੋਈ ਆ, ਉਹ ਉਹਦੇ ਬਾਰੇ ਵੀ
ਮਾਰ ਮਾਰ ਹਿੰਮਤ ਯਾਰ।
ਇਹ ਕਰਨੀ ਹੈ ਧੱਕਾ ਮੁੱਕੀ ਵਾਸਤੇ ਰੱਖੀ ਹੁੰਦੀ ਹੈ ਪੁਲਿਸ, ਹੋਰ ਇਹਨਾਂ ਨੇ ਕਰਨਾ। ਹੋਰ ਪੁਲਿਸ ਨੇ ਆਏ ਥੋੜ੍ਹਾ, ਇਹ ਤਾਂ ਜਿਹੜਾ ਕਹਿੰਦਾ ਨਾ ਪੁਲਿਸ ਨਿਆਂ ਦਿੰਦੀ ਹੈ ਲੋਕਾਂ ਨੂੰ, ਆਹ ਨਿਆਂ ਤੁਸੀਂ ਦੇਖ ਲਿਆ ਦਿੰਦੀ ਹੈ।
ਤੇ ਫਿਰ
ਇਹ ਨਿਆਂ ਦੇ ਤਾਂ ਇਕੱਲੇ ਮੰਦਰ ਬਣਾ ਤੇ ਨਿਆਂ ਦੇ ਇਕੱਲੇ ਬੋਰਡ ਹੁੰਦੇ ਆ, ਅਸਲ ਲੋਕਾਂ ਨਾਲ ਧੱਕਾ ਕਰਨ ਵਾਸਤੇ ਰੱਖੀ ਹੋਈ ਹੈ ਪੁਲਿਸ। ਡੰਡੇ ਦੇ ਜ਼ੋਰ ਤੇ ਰਾਜ ਕਰਨਾ, ਡੰਡਾ ਰਾਜ ਆ ਇਹ, ਡੰਡਾ ਇਹਨਾਂ ਦੇ ਹੱਥ ਸਾਡੇ ਵੀਰਾਂ ਦੇ ਆ। ਸਿਤਮ ਜ਼ਰੀਫੀ ਦੀ ਗੱਲ ਤਾਂ ਸਾਡੇ ਹੀ ਨੌਜਵਾਨਾਂ ਦੇ ਹੱਥ 'ਚ ਡੰਡੇ ਫੜਾਏ ਹੋਏ ਆ। ਇਹਨਾਂ ਨੂੰ ਪਤਾ ਲੱਗੂਗਾ ਨਾ ਜਦੋਂ ਸਾਡੇ ਨੌਜਵਾਨਾਂ ਨੂੰ ਇਹ ਪਤਾ ਲੱਗ ਗਿਆ ਵੀ ਅਸਾਂ ਅਸੀਂ ਆਪਦਿਆਂ ਨੂੰ ਕੁੱਟੀ ਜਾਂਦੇ ਆ ਯਾਰ। ਉਹਦੇ ਪਿੱਛੇ ਇੱਕ ਪਿੱਛੇ ਚੌਧਰੀ ਚੌਧਰੀ ਨੂੰ ਕਹਿ ਨਹੀਂ ਸਕਦੇ ਵੀ ਓਨਾ ਚਿਰ ਪਹਿਲਾਂ ਮਾਹੌਲ ਨੂੰ ਬਣਾ ਇੱਥੇ ਘਰਿਆ, ਮੌਜ ਨਾਲ ਹੀ ਆਗਿਆ ਦਿੱਤੀ, ਮੌਜ ਨਾਲ ਹੀ ਵੱਡੇ ਪੈਲਸੇ ਕਰੀ ਜਾਣ ਬੁੱਕ ਤੇ ਲੋਕਾਂ ਦੇ ਸਿੱਧੀਆਂ ਗੋਲੀਆਂ ਮਾਰ ਕੇ ਇਹ ਖੂਨ ਕਰੀ ਜਾਣ। ਇਹ ਸਿੱਧੇ ਅੱਤਵਾਦੀ ਤਿੰਨ ਸੌ ਦੇ ਪਰਚੇ ਨਹੀਂ ਬਣਦੇ ਇਹਨਾਂ ਦੇ, ਤਿੰਨ ਸੌ ਦੋ ਦੇ ਭਾਜਪਾ ਤੇ ਸਿੱਧੀਆਂ ਗੋਲੀਆਂ ਦੇ ਨਿਸ਼ਾਨਾ ਸਾਡੇ ਸੁਭਕਰਨ ਵਰਗੇ ਕੀ ਬਣਾਏ ਹੋਏ ਇਹਨਾਂ ਤੇ।
ਚਲੋ,
ਬਹੁਤ ਬਹੁਤ ਧੰਨਵਾਦ ਜੀ। ਤਾਂ
ਮਿਹਰਬਾਨੀ।
ਸੋ ਆਪਾਂ ਗੱਲਬਾਤ ਕਰਦੇ ਆਂ ਬਾਈ, ਕੀ ਇਸ ਵਕਤ ਤੁਸੀਂ ਜਿਹੜਾ ਏਜੰਡਾ ਲੈ ਕੇ ਚੱਲੇ ਹੋ ਤੇ ਕੀ ਜਿਹੜਾ ਹੁਣ ਇਹ ਹਾਲਾਤ ਨੇ ਇਸ ਵਕਤ?
ਆਪਣੇ ਇੱਥੇ ਕਿਸਾਨ ਆਗੂਆਂ ਨਾਲ ਗੱਲਬਾਤ ਕਰਾਈ ਹੈ ਇੱਥੇ ਜਿਹੜਾ ਕਿ ਧੱਕਾ ਮੁੱਕੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ
ਅੱਜ ਦੇਖੋ ਏਜੰਡਾ ਸਾਡਾ ਇੱਕੋ ਇੱਕ ਹੈ, ਚੋਣਾਂ ਦਾ ਮਾਹੌਲ ਭਖਾ ਰਹੀਆਂ ਸਿਆਸੀ ਪਾਰਟੀਆਂ ਸਾਰੀਆਂ।
ਜੀ ਹਾਂ, ਆਈ ਨੂੰ ਆਈ ਨੂੰ ਹਾਂ ਹਾਂ
ਇਸ ਕਰਕੇ ਸਾਡਾ ਜੋ ਕੌਮੀ ਐਸਕੇਐਮ ਬਣਿਆ ਹੋਇਆ ਸੰਯੁਕਤ ਕਿਸਾਨ ਮੋਰਚਾ, ਉਹਦਾ ਸੱਦਾ ਹੈ ਵੀ ਭਾਜਪਾ ਦਾ ਕੋਈ ਵੀ ਵੱਡਾ ਲੀਡਰ, ਭਾਜਪਾ ਦਾ ਕੋਈ ਨੁਮਾਇੰਦਾ ਜਿੱਥੇ ਵੀ ਆਵੇ, ਦੇਸ਼ ਦੇ ਕਿਹੜੇ ਕੋਨੇ ਜਾਊਗਾ, ਉਹਦਾ ਡਟਵਾਂ ਵਿਰੋਧ ਕਰਨਾ ਹੈ।
ਜੀ, ਹੂੰ ਹੂੰ
ਉਹਦੀ ਕੜੀ ਵਜੋਂ ਜਦੋਂ ਸਾਨੂੰ ਪਤਾ ਲੱਗਿਆ ਵੀ ਭਾਜਪਾ ਦਾ ਜਿਹੜਾ ਸੂਬੇ ਦਾ ਪ੍ਰਧਾਨ ਹੈ ਸੁਨੀਲ ਜਾਖੜ ਜੀ, ਉਹ ਬਠਿੰਡੇ 'ਚ ਆ ਰਹੇ ਆ, ਇਹਦਾ ਮਤਲਬ ਸਾਡੇ ਜ਼ਖਮਾਂ ਤੇ ਨੂਨ ਭੁੱਕਣਾ ਰਿਹਾ ਇਹ। ਇਸ ਕਰਕੇ ਅਸੀਂ ਇਹਦਾ ਡਟਵਾਂ ਐਸਕੇਐਮ ਦੇ ਸੱਦੇ ਤਹਿਤ ਵਿਰੋਧ ਕਰ ਰਹੇ ਹਾਂ।
ਸੁਨੀਲ ਜਾਖੜ ਨੇ ਤਾਂ ਇਸ ਚੀਜ਼ ਨੂੰ ਕੰਡੈਮ ਵੀ ਕੀਤਾ ਸੀਗਾ ਜਦੋਂ ਗੋਲੀ ਚੱਲੀ ਹੈ, ਵੀ ਇਹ ਗਲਤ ਗੱਲ ਹੋਈ ਹੈ, ਨਹੀਂ ਹੋਣਾ ਚਾਹੀਦਾ।
ਇਹ ਇਹੀ ਕਹਿੰਦੇ ਆ, ਜੇ ਇਹ ਕਾਂਗਰਸ ਚ ਹੁੰਦੀ ਫਿਰ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ। ਇਹ ਤਾਂ ਇਹਨਾਂ ਦੀ ਖੇਡ ਹੈ। ਹੁਣ ਇਹ ਦੁੱਧ ਧੋਤੀ ਲੱਗੀ ਗਾ ਕਿ ਭਾਜਪਾ। ਐਤੋਂ ਪਹਿਲਾਂ ਇਹਦੀਆਂ ਵੀਡੀਓ ਚੱਕ ਲਓ ਤੁਸੀਂ, ਸਾਡੇ ਨਾਲੋਂ ਵੱਧ ਸਿਆਣੇ ਹੋ, ਮੀਡੀਆ ਥੱਲੇ ਵਾਲੀਆਂ ਖੰਗਾਲ ਕੇ ਗੱਲਾਂ ਕੱਢ ਲਿਆਉਂਦਾ। ਜਦੋਂ ਇਹ ਭਾਜਪਾ ਦੇ ਪ੍ਰਧਾਨ ਸੀ, ਆ ਦੂਜੇ ਕਾਂਗਰਸ ਦੇ ਪ੍ਰਧਾਨ ਸੀ, ਉਦੋਂ ਦੀਆਂ ਵੀਡੀਓ ਚੱਕੋ ਇਹਦੀਆਂ। ਭਾਜਪਾ ਨੂੰ ਪਾਣੀ ਪੀ ਪੀ ਕੋਸਦਾ ਹੁੰਦਾ ਸੀ, ਕਿਉਂਕਿ ਹੁਣ ਭਾਜਪਾ ਵਾਲਿਆਂ ਨੇ ਵੀ ਇਹਦੇ ਤੇ ਕੱਚੀ ਲੱਸੀ ਦਾ ਛਿੱਟਾ ਦੇ ਕੇ ਕਰ ਲਿਆ, ਇਹ ਸੁੱਚਾ ਹੋ ਗਿਆ ਤੇ ਹੁਣ ਭਾਜਪਾ ਪਾਰਟੀ ਵੀ ਸੁੱਚੀ ਹੋ ਗਈ ਇਹਦੇ ਵਾਸਤੇ। ਪਹਿਲਾਂ ਕੈਪਟਨ ਵੀ ਕੀ ਬੋਲਦਾ ਰਿਹਾ, ਅੱਜ ਉਹ ਭਾਜਪਾ ਦਾ ਨੁਮਾਇੰਦਾ ਬਣਿਆ ਹੋਇਆ। ਇਹਨਾਂ ਦੀ ਤਾਂ ਖੇਡ ਹੈ, ਲੋਕਾਂ ਦੀਆਂ ਵੋਟਾਂ ਕਿਵੇਂ ਲੈਣ, ਇੰਨਾ ਕੁ ਕੰਮ ਹੈ ਇਹਦਾ, ਹੋਰ ਕੁਝ ਨਹੀਂ ਇਹਨਾਂ ਨੂੰ।
ਕੀ ਤੁਹਾਡੇ ਨਾਲ ਕੋਈ ਗੱਲਬਾਤ ਨਾਲ ਮਾਮਲਾ ਨਜਿੱਠਿਆ ਜਾ ਸਕਦਾ ਇਹਨਾਂ ਨਾਲ?
ਨਹੀਂ, ਇਹ ਤਾਂ ਐਸਕੇਐਮ ਨਾਲ ਗੱਲ ਕਰੇ।
ਅੱਛਾ।
ਹਾਂ, ਸਾਡੇ ਨਾਲ ਤਾਂ, ਸਾਨੂੰ ਤਾਂ ਐਸਕੇਐਮ ਦਾ ਸੱਦਾ ਹੈ, ਅਸੀਂ ਤਾਂ ਇਹਨਾਂ ਦਾ ਵਿਰੋਧ ਕਰਨਾ ਆ। ਹਲੇ ਤਾਂ ਸ਼ੁਰੂਆਤ ਆ ਇਹਦੀ, ਹਜੇ ਪੰਜਾਬ ਦੇ ਵਿੱਚ ਤਾਂ ਢਾਈ ਮਹੀਨੇ ਪਏ ਆ, ਢਾਈ ਮਹੀਨਿਆਂ ਦੇ ਵਿੱਚ ਅਸੀਂ ਟਿੰਡੀ ਵਾਲੇ ਬੀਜ ਤੇ ਚਾੜ ਦਿਆਂਗੇ ਇਹਨਾਂ ਨੂੰ। ਇਹ ਇੱਥੇ ਸ਼ਹਿਰ 'ਚ ਆਏ ਆ, ਇੱਥੇ ਮਤ ਸੋਚਣ ਵੀ ਇੱਕ ਪਾਸੇ ਕਿਸਾਨਾਂ ਨਾਲ ਪੰਗਾ ਲੈ ਕੇ ਸਮੁੰਦਰ ਦੇ ਵਿੱਚ ਮਗਰਮੱਛ ਨਾਲ ਬੈਰ ਪਾ ਕੇ ਕੋਈ ਐਂ ਸੋਚ ਲੂਗਾ ਵੀ ਮੈਂ ਸੁੱਖ ਦੀ ਨੀਂਦ ਸੌਂ ਜਾਊਗਾ? ਇਹਨਾਂ ਨੂੰ ਸੁੱਖ ਦੀ ਚੈਨ ਦੀ ਨੀਂਦ ਨਹੀਂ ਸੌਣ ਦਿੰਦੇ ਭਾਜਪਾ ਵਾਲਿਆਂ ਨੂੰ ਅਸੀਂ।
ਸੋ ਹੁਣ ਤੁਹਾਡੀਆਂ ਹੁਣ ਜਿਹੜਾ ਕੋਡ ਆਫ ਕੰਡਕਟ ਦੇ ਵਿੱਚ ਤੁਹਾਡੇ ਮਸਲੇ ਕੀ ਨੇ ਹੁਣ? ਕੀ ਲੱਗਦਾ ਕਿ ਕੋਡ ਆਫ ਕੰਡਕਟ 'ਚ ਮਸਲੇ ਹੱਲ ਹੋ ਜਾਣ?
ਸਾਡੇ ਮਸਲੇ ਤਾਂ ਪਹਿਲਾਂ ਵੀ ਨਹੀਂ ਹੱਲ ਹੋਏ। ਕੋਡ ਆਫ ਕੰਡਕਟ ਦਾ ਜਿਹੜਾ ਤੁਸੀਂ ਕਹਿੰਦੇ ਜਾਬਤਾ ਤਾਂ ਹੁਣ ਲੱਗਿਆ, ਸਾਡੇ ਮਸਲੇ ਤਾਂ ਕਿੱਦਾਂ ਦੇ ਉਵੇਂ ਲਟਕੀ ਜਾਂਦੇ ਆ।
ਹੂੰ ਹੂੰ
ਅਸੀਂ ਤਾਂ ਗਿਆਰਾਂ ਦਸੰਬਰ ਦੇ ਆਏ ਹੋਏ ਆ ਦਿੱਲੀ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ, ਉਦੋਂ ਦੇ ਮਸਲੇ ਸਾਰੇ ਲਟਕੀ ਜਾਂਦੇ ਆ। ਓਨਾ ਚਿਰ ਉਹਨੂੰ ਤਾਂ ਤਿੰਨ ਸਾਲ ਹੋਣ ਵਾਲੇ ਆ, ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ। ਇਸ ਕਰਕੇ ਸਾਨੂੰ ਇਹ ਜਾਬਤਾ ਕੁਝ ਨਹੀਂ ਕਹਿੰਦਾ, ਨਾ ਅਸੀਂ ਚੋਣਾਂ ਲੜਨੀਆਂ, ਨਾ ਚੋਣਾਂ 'ਚ ਜਾਣਾ, ਨਾ ਚੋਣਾਂ 'ਚ ਕਿਸੇ ਨੂੰ ਕਹਿਣਾ। ਚੋਣਾਂ ਇਹਨਾਂ ਦੀ ਖੇਡ ਹੈ, ਅਸੀਂ ਸਾਰੇ ਲੋਕ ਵੇਖ ਚੁੱਕੇ ਆ, ਇਹ ਤਾਂ ਇਹਨਾਂ ਦੀ ਖੇਡ ਹੈ। ਇਸ ਕਰਕੇ ਖੇਡ ਦੇ ਵਿੱਚ ਅਸੀਂ ਤਾਂ ਉਲਝਦੇ ਨਹੀਂ, ਚੋਣਾਂ ਦਾ ਜਾਬਤਾ ਸਾਨੂੰ ਕੁਝ ਨਹੀਂ ਕਹਿੰਦਾ।
ਪੰਜਾਬ ਸਰਕਾਰ ਦਾ ਰੋਲ, ਭਗਵੰਤ ਮਾਨ ਦਾ ਰੋਲ ਨੂੰ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ? ਤੁਹਾਡੇ ਨਾਲ ਮੀਟਿੰਗਾਂ ਵੀ ਕਰਾਈਆਂ, ਹੋਰ ਵੀ ਕਰਾਇਆ ਸਾਰਾ ਕੁਝ।
ਸਾਡੀ ਪੰਜਾਬੀ ਦੀ ਕਹਾਵਤ ਆ ਵੀ ਇੱਕੇ ਬਾੜੀ ਦੇ ਵੱਛੇ ਆ, ਕਿਸੇ ਨੂੰ ਮਰਜ਼ੀ ਹੱਥ ਲਾ ਲਓ, ਸਾਰੇ ਉਹੀ ਆ। ਅੱਜ ਭਗਵੰਤ ਮਾਨ ਵੀ ਉਸੇ ਦੀ ਲਾਈਨ ਤੁਰੂਗਾ। ਆ ਭਗਵੰਤ ਮਾਨ ਦੇ ਹੁਕਮਾਂ ਤੇ ਆਈ ਹੋਊ ਨਾ ਪੁਲਿਸ ਤਾਂ ਸਾਰੀ। ਪੰਜਾਬ ਪੁਲਿਸ ਹੀ ਹੈ ਹਜੇ, ਪੰਜਾਬ ਪੁਲਿਸ ਦਾ ਤਾਂ ਭਗਵੰਤ ਮਾਨ ਦੇ ਹੱਥ 'ਚ ਹੀ ਹੈ। ਇਹਨਾਂ ਨੂੰ ਕਰਨ ਪਾਸੇ ਅਸੀਂ ਸੁਨੀਲ ਜਾਖੜ ਨੂੰ ਕਿਉਂ ਨਹੀਂ ਸਵਾਲ ਕਰ ਸਕਦੇ? ਇਹ ਕਿੱਥੋਂ ਦੀ ਜਮਹੂਰੀਅਤ ਹੈ? ਭਗਵੰਤ ਮਾਨ ਦੀ ਹੁਕਮ ਤੇ ਚੜਿਆ ਨਾ। ਜੇ ਭਗਵੰਤ ਮਾਨ ਦਾ ਹੁਕਮ ਨਹੀਂ, ਕਿਹਨੇ ਹੁਕਮ ਦਿੱਤਾ? ਭਗਵੰਤ ਮਾਨ ਇਹਦੇ ਵਿੱਚ ਫਰੋਲ ਫਰਾਲੀ ਕਰੇ। ਸੋ ਕਹਿਣ ਦਾ ਭਾਵ ਇਹ ਸਾਰੇ ਇੱਕੋ ਬਾੜੀ ਦੇ ਬੱਚੇ ਆ, ਇੱਕੇ ਰਾਹ ਹੀ ਚੱਲਣਾ ਇਹਨਾਂ ਨੇ, ਲੋਕਾਂ ਦਾ ਖੂਨ ਚੂਸਣਾ ਇਹਨਾਂ ਨੇ ਆਉਣਾ।
ਸੋ ਇਹ ਗੱਲਬਾਤ ਜਿਹੜੀ ਹੈ ਤੁਸੀਂ ਕਿਸਾਨ ਆਗੂ ਨਾਲ ਸੁਣੀ, ਇਹ ਗੱਲਬਾਤ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਹੈ ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਕਿਸਾਨ ਆਗੂਆਂ ਨਾਲ ਗੱਲ ਕਰਕੇ ਮਸਲੇ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ, ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਪੰਜਾਬ ਟੁਡੇ ਦੇ ਇਸ ਪੇਜ ਦੇ ਉੱਤੇ ਤੁਹਾਡੇ ਨਾਲ ਜੁੜਿਆ ਹੋਇਆ। ਸੋ ਇਹ ਸਥਿਤੀ ਜਿਹੜੀ ਇਸ ਵਕਤ ਬਣੀ ਹੈ, ਬੇਸ਼ੱਕ ਕਿਸਾਨਾਂ ਦਾ ਇਕੱਠ ਪ੍ਰੋਟੈਸਟ ਤਾਂ ਪ੍ਰੋਟੈਸਟ ਆ, ਭਾਵੇਂ ਛੋਟਾ ਤੇ ਭਾਵੇਂ ਵੱਡਾ ਹੈ। ਸੋ ਸਭ ਇੱਥੇ ਜੁੜੇ ਹੋਏ ਨੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਦੇ ਚੱਲੋ। ਸਾਰੀ ਗੱਲਬਾਤ ਜਿਹੜੀ ਹੈ ਇੱਥੋਂ ਦੀ ਮੌਜੂਦਾ ਸਥਿਤੀ ਤੁਹਾਨੂੰ ਸੁਣਾਉਂਦੇ ਚੱਲਾਂਗੇ, ਦੱਸਦੇ ਚੱਲਾਂਗੇ। ਸੋ ਫਿਲਹਾਲ ਇੱਕ ਤੁਹਾਡੇ ਤੋਂ ਇੱਕ ਵਾਰ ਇਜਾਜ਼ਤ ਲੈਂਦੇ, ਫਿਰ ਹਾਜ਼ਰ ਹੁੰਦੇ ਹਾਂ।